ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਹਾਂਜੀ ਬਾਬਾ ਜੀ।
ਗਿਆਨੀ ਜੀ, ਪੰਥ ਦੇ ਦੂਜੇ ਜਥੇਦਾਰ ਕੌਣ ਸਨ?
ਦੂਜੇ ਜਥੇਦਾਰ ਪੰਥ ਦੇ ਜੀ, ਜਦ ਬਾਬਾ ਜੀ, ਬਾਬਾ ਵਿਨੋਦ ਸਿੰਘ ਜੀ, ਉਹਨਾਂ ਪਿੱਛੇ ਅੰਗੂਠਾ ਦੱਸਣਾ ਭੁੱਲ ਗਏ ਸੀ। ਬਾਬੇ ਦੀ ਬੇਰ ਸ੍ਰੀ ਨਨਕਾਣਾ ਸਾਹਿਬ, ਪਹਿਲੇ ਜਥੇਦਾਰ ਅੰਗੂਠੇ।
ਹਾਂਜੀ।
ਦੂਜਾ ਜਥੇਦਾਰ ਜਿਹੜਾ ਆ, ਇਹ ਪੰਥ ਦਾ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗਲਵਈ, ਹਜੂਰੀਆ, ਦੀਵਾਨ, ਦੀਵਾਨ ਦਾ ਸ਼ਬਦ ਆਮ, ਦੀਵਾਨ ਦਰਬਾਰਾ ਸਿੰਘ ਜੀ ਸਨ। ਇਹਨਾਂ ਦਾ ਅੱਗੇ ਜਿਹੜਾ ਪਿਛੋਕੜ,
ਇਹਨਾਂ ਦਾ ਪਿਛੋਕੜ ਕੀ ਸੀ ਬਾਬਾ ਜੀ? ਬਾਬਾ
ਇਹ ਭਾਈ ਦਇਆ ਸਿੰਘ ਲਾਹੌਰ ਵਾਲੇ।
ਹਾਂਜੀ।
ਇਹ ਚਾਚੇ ਤਾਇਆਂ ਦੀ ਰਲ ਪਿੱਛੋਂ ਲਾਹੌਰ ਦੇ ਆ। ਪਰ ਖੱਤਰੀ, ਖੱਤਰੀ ਹੋਣੇ ਜਿਵੇਂ ਸ਼ਹਿਰਾਂ ਦੇ ਵਿੱਚ ਆਮ ਆਪਣੇ ਸਿੱਖ ਨੇ।
ਹਾਂਜੀ।
ਅੱਜ ਪੱਗਾਂ ਬੰਨ੍ਹਦੇ, ਚਾਰ ਕੁੜਤੇ ਦੇ ਵਿੱਚ ਹੈਗੇ। ਤੇ ਇਹਨਾਂ ਦਾ ਖੱਤਰੀਆਂ ਦਾ ਇਤਿਹਾਸ ਬਹੁਤ ਵੱਡਾ ਹੁੰਦਾ।
ਹਾਂਜੀ।
ਪਹਿਲੇ ਵੀ ਖੱਤਰੀਆਂ ਦਾ ਵੀ, ਦੂਜੇ ਵੀ ਦੀਵਾਨ ਦਰਬਾਰਾ ਸਿੰਘ ਖੱਤਰੀ, ਭਾਈ ਦਇਆ ਸਿੰਘ ਉਸ ਪਰਿਵਾਰ ਦੇ ਵਿੱਚੋਂ। ਇਹ ਜਿਹੜਾ ਦੀਵਾਨ ਦਰਬਾਰਾ ਸਿੰਘ ਸੀ, ਜਦੋਂ ਹਜ਼ੂਰ ਸਾਹਿਬ ਤੋਂ ਪੰਥ ਨੂੰ ਭੇਜਦੇ ਆ, ਹਜ਼ੂਰ ਅਨੰਦਪੁਰ ਸਾਹਿਬ ਗਲਵਈ ਰਿਹਾ, ਹਜ਼ੂਰੀ ਸੇਵਾ ਕਰਿਆ, ਨਾਲ ਨਾਲ ਤੁਰਿਆ ਰਿਹਾ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ, ਉਦੋਂ ਵੀ ਪੂਰਾ ਭਾਈ ਮਨੀ ਸਿੰਘ ਦਾ ਸਾਥ ਦੇ ਰਿਹਾ। ਸਭ ਤੋਂ ਨੇੜੇ ਭਾਈ ਮਨੀ ਸਿੰਘ ਇਹ ਆ। ਉਸ ਤੋਂ ਬਾਅਦ ਜਿਹੜੇ ਮਹਾਰਾਜ ਨੇ ਵਿਆਖਿਆ ਕੀਤੀ, ਅੰਮ੍ਰਿਤ ਵੇਲੇ ਮਹਾਰਾਜ ਲਿਖਦੇ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ।
ਹਾਂਜੀ।
ਤੇ ਤੀਸਰੇ ਪਹਿਰ ਦਾ ਕਥਾ ਹੁੰਦੀ, ਵਿਚਾਰ ਹੁੰਦੀ ਸੀ। ਤਾਂ ਦੀਵਾਨ ਜੀ ਜਦੋਂ ਹਜ਼ੂਰ ਸਾਹਿਬ ਤੋਂ ਗਏ, ਨਾਲ ਹੀ ਗਏ। ਤਾਂ ਇਹਨਾਂ ਦਾ ਪਿਛੋਕੜ ਆ ਲਾਹੌਰ ਚੂਨਾ ਮੰਡੀ। ਤਾਂ ਖਾਲਸਾ ਜੀ, ਇਹ ਖੱਤਰੀ ਸਨ ਤੇ ਗੋਤ ਸੋਹਲ ਖਾਲਸਾ। ਇਹਨਾਂ ਦੀ ਜਥੇਦਾਰੀ ਜਦੋਂ ਆਉਂਦੀ ਹੈ ਤਾਂ ਖਾਲਸਾ ਜੀਓ, ਬੇਅੰਤ ਖਾਲਸੇ ਨੇ ਤਰੱਕੀਆਂ ਕੀਤੀਆਂ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਮਜਬੂਰਨ ਨਵਾਬੀਆਂ ਭੇਜਣੀਆਂ ਪਈਆਂ। ਤੇ ਇਹਨਾਂ ਦੇ ਅੱਗੋਂ ਸ਼ਬਦ ਸਨ ਬਾਬਾ ਦੀਵਾਨ ਦਰਬਾਰਾ ਸਿੰਘ ਦੇ, "ਹਮ ਕਬ ਨਵਾਬੀ ਚਾਹੈ, ਹਮ ਹੰਨੇ ਹੰਨੇ ਪਾਤਸ਼ਾਹੀ ਲਹੈ।" ਅਸੀਂ ਤਾਂ ਘੋੜੇ ਦੀ ਕਾਠੀ ਕੱਢਦੇ ਜਥੇਦਾਰ ਰਾਜੇ ਆ, ਮਹਾਰਾਜੇ ਆ। ਤਾਂ ਇਹੀ ਦੂਜਾ ਜਥੇਦਾਰ ਆ ਜਿੱਥੋਂ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਨੂੰ ਅੰਮ੍ਰਿਤ ਦੀ ਦਾਤ ਮਿਲੀ ਆ, ਪਹਿਲਾਂ ਨਹੀਂ ਛਕਾਈ ਗਈ।
ਕਲਗੀਧਰ ਪਾਤਸ਼ਾਹ ਨੇ ਬੀਬੀਆਂ ਨੂੰ ਅੰਮ੍ਰਿਤ ਨਹੀਂ ਛਕਾਇਆ?
ਨਹੀਂ ਛਕਾਇਆ।
ਤੇ ਅੰਮ੍ਰਿਤ ਛਕਾਉਣ ਦੀ ਮਰਿਆਦਾ ਫਿਰ?
ਇਹ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਸਿੰਘਾਂ ਨੂੰ ਛਕਾਇਆ, ਖਾਲਸਾ ਫੌਜ ਸਾਜੀ ਹੈ।
ਹਾਂਜੀ।
ਉਦੋਂ ਜਿਹੜਾ ਇਕੱਠ ਰੱਖਿਆ ਸੀ, ਤਕਰੀਬਨ ਅਜੇ ਵੀ ਕਈ ਹੁਕਮਨਾਮੇ ਮਿਲ ਜਾਂਦੇ ਆ।
ਹਾਂਜੀ।
ਫੌਜਾਂ ਦੇ ਪਰਿਵਾਰ ਕੋਲ ਪਿਆ। ਉਹ 'ਚ ਬਕਾਇਦਾ ਲਿਖਿਆ ਕਿ ਵੱਧ ਤੋਂ ਵੱਧ ਸਿੱਖ ਘੋੜੇ ਸ਼ਸਤਰ ਲੈ ਕੇ ਆਓ।
ਅੱਛਾ। ਅੱਛਾ, ਅੱਛਾ।
ਸਣੇ ਪਰਿਵਾਰ ਨੇ ਕਿਹਾ।
ਠੀਕ।
ਜੇ ਅੱਗੋਂ ਪਿੱਛੇ ਨੂੰ ਹੁਕਮਨਾਮੇ ਆਉਂਦੇ, ਉਹਨਾਂ ਦੇ ਸਣੇ ਪਰਿਵਾਰ ਲਿਖਿਆ। ਉੱਥੇ ਕੋਈ ਜਿਹੜੇ ਪੁਰਖ ਹੀ ਇਕੱਲੇ ਸੱਦੇ ਆ।
ਅੱਛਾ।
ਬੀਬੀਆਂ ਨਹੀਂ ਸੱਦੀਆਂ। ਉਹਨਾਂ ਨੂੰ ਪਤਾ ਤਾਂ ਹੋਊਗਾ।
ਠੀਕ, ਹਾਂਜੀ।
ਫਿਰ ਮਹਾਰਾਜ ਬਚਨ ਵੀ ਸੁਣ ਲਓ ਜੀ, ਕਹਿੰਦੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ। ਜਬ ਲਗ ਖਾਲਸਾ ਰਹੇ ਨਿਆਰਾ।
ਤਬ ਲਗ ਤੇਜ ਦਿਓ ਮੈਂ ਸਾਰਾ।
ਜਬ ਇਹ ਗਹਿਮ ਕਰਨ ਕੀ ਰੀਤ, ਮੈਂ ਨਾ ਕਰੂੰ। ਸਿੱਧੇ ਕਹਿੰਦੇ ਆ।
ਹਾਂਜੀ।
ਖਾਲਸਾ ਫੌਜ ਸਾਜੀ ਸੀ, ਨਾ ਕਿ ਸਾਧਾਂ ਦਾ ਟੋਲਾ ਸਾਜਿਆ।
ਅੱਛਾ।
ਅੱਜ ਵੀ ਬੇਨਤੀ ਸੰਗਤ ਨੂੰ ਆ, ਜਿਹੜੇ ਤਿਆਰ ਬਰ ਤਿਆਰ ਸਿੰਘ ਰਹਿੰਦੇ, ਉੱਥੋਂ ਅੰਮ੍ਰਿਤ ਛਕਿਆ ਕਰੋ। ਜਿਹੜੇ ਬਾਣੇ ਟੈਚੇ ਬੰਦ ਕਰਕੇ ਲੈ ਜਾਂਦੇ, ਉਹਨਾਂ ਤੋਂ ਨਾ ਛਕੋ। ਕੱਚ ਪਹਿਲੀ ਆਉਣੀ ਹੈ।
ਹਾਂਜੀ, ਹਾਂਜੀ।
ਪਕਾ ਨਹੀਂ ਆਉਣਾ। ਖਾਲਸਾ ਉਹੀ ਨਾ ਮੇਰਾ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ। ਕਦੋਂ? ਰਹਿਣੀ ਰਹਿ ਸੋਈ ਸਿੱਖ ਮੇਰਾ। ਉਹ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਪਿਆਰੀ ਮੁਝ ਸਿੱਧਾ ਤਾਂ ਕਹਿ ਰਿਹਾ।
ਸਿੱਖ ਪਿਆਰਾ।
ਤਾਂ ਦੀਵਾਨ ਦਰਬਾਰਾ ਸਿੰਘ ਜਿਹੜਾ ਸੀ, ਇਹ ਫਿਰ ਮਹਾਂਪੁਰਸ਼ ਨੇ ਮਾਤਾਵਾਂ ਨੂੰ ਅੰਮ੍ਰਿਤ ਛਕਾਇਆ।
ਅੱਛਾ।
ਪਾਤਸ਼ਾਹ ਨੇ ਫੌਜ ਸਾਜੀ ਸੀ। ਔਰ ਪੁਰਾਣੇ ਹੁਕਮਨਾਮੇ ਨੂੰ ਆਪਣੇ ਕੋਲ ਪਹਿਲੇ ਆਪਾਂ ਨੂੰ ਮਾਤਾ ਜੀ ਦੱਸਦੇ ਨੇ, ਮਾਤਾ ਸਾਹਿਬ ਦੇਵਾ ਜੀ, ਮਾਤਾ ਸੁੰਦਰੀ ਜੀ। ਤੇ ਅੱਜ ਤੋਂ 20 ਸਾਲ ਪਹਿਲਾਂ ਆਪਾਂ ਫਤਿਹਗੜ੍ਹ ਸਾਹਿਬ ਦਾ ਮੇਲਾ ਮਨਾਉਂਦੇ ਸੀ।
ਹਾਂਜੀ।
ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ। ਪਤਾ ਨਹੀਂ ਕਿਹੜੇ ਮਸੰਦ ਨੇ ਕੌਲ ਸ਼ਬਦ ਲਾਤਾ ਇਹਨਾਂ ਨੂੰ।
ਅੱਛਾ, ਅੱਛਾ।
ਪਰ ਦੀਵਾਨ ਦਰਬਾਰਾ ਸਿੰਘ ਨੇ ਇਹਨਾਂ ਮਾਤਾਵਾਂ ਨੂੰ, ਸਾਡੀਆਂ ਨੂੰ, ਬੀਬੀਆਂ ਨੂੰ ਅੰਮ੍ਰਿਤ ਛਕਾਇਆ। ਫੌਜਾਂ ਦਾ ਪਿਛੋਕੜ ਜਿਹੜਾ ਛੇਹਰਟਾ ਸਾਹਿਬ ਦੇ ਕੋਲ ਆ, ਉਹਦੇ ਮਗਰਲੇ ਪਾਸੇ ਹੀ ਆ ਚੀਚਾ ਭਟਨਾ, ਚਵੰਡਾ, ਚਵੰਡੇ ਜਥੇਦਾਰ ਬਹਾਦਰ ਸਿੰਘ ਹੋਇਆ ਸਾਡਾ ਪੰਥ ਦਾ ਆਪਣਾ।
ਹਾਂਜੀ।
ਉਸੇ ਗ੍ਰਹਿਸਤੀ ਤੇ, ਜਿਵੇਂ ਆਪਣੇ ਅੱਜ ਵੀ ਪੜਾਵਾਂ ਦੇ ਗ੍ਰਹਿਸਤੀ ਨੇ, ਪਿੰਡਾਂ ਦੀ ਗ੍ਰਹਿਸਤੀ ਹੈ, ਆਪਾਂ ਵੀ ਗ੍ਰਹਿਸਤੀਆਂ ਤੋਂ ਆਏ ਆ।
ਹਾਂਜੀ।
ਪਰ ਜਿਹੜਾ ਵਿਹੰਗਮ ਆ, ਉਹ ਆਜ਼ਾਦ ਪੰਛੀ ਹੈ।
ਹਾਂਜੀ।
ਪਰ ਵਿਹੰਗਮ ਬਣਨਾ ਬੜਾ ਔਖਾ, ਸਭ ਕੁਝ ਤਿਆਗਣਾ ਪਊਗਾ।
ਹਾਂਜੀ।
ਤਿਆਰ ਬਰ ਤਿਆਰ ਹੋਣਾ ਪਊਗਾ। ਤਾਂ ਖਾਲਸੇ ਬਹਾਦਰ ਸਿੰਘ ਦੇ ਭੁਝੰਗੀ ਦਾ ਵਿਆਹ ਸੀ। ਲਾਹੌਰ ਫੌਜ ਆ ਗਈ। ਸਿੰਘ ਤਾਂ ਜੰਗਲਾਂ 'ਚ ਵੜ ਗਏ, ਖਤਮ ਹੋ ਗਏ। ਤੇ ਮਾਈਆਂ ਵਿੱਚ ਜਿਹੜੇ ਜਵਾਨ ਧੀਆਂ ਭੈਣਾਂ ਸਨ, ਟਿੱਚਰਾਂ ਤੇ ਆ ਗਏ।
ਹਾਂਜੀ।
ਟਿੱਚਰਾਂ ਜਦ ਚੱਕਣ ਤੇ ਆ ਗਏ। ਉਹਨਾਂ ਮਾਈਆਂ ਨੇ ਫਿਰ ਉਹ ਚਮਟਿਆਂ ਪਲਟਿਆਂ ਨਾਲ ਉਹਨਾਂ ਦੀ ਕਿਰਪਾਨਾਂ ਖੋਹ ਕੇ ਜੰਗ ਜਿੱਤਿਆ। ਉਹ ਦੋ ਚਾਰ ਮਾਈਆਂ ਵੀ ਸ਼ਹੀਦ ਹੋਈਆਂ।
ਹਾਂਜੀ।
ਪਰ ਤੁਰਕਾਂ ਨੂੰ ਭਾਜੜ ਪਾਤੀ।
ਅੱਛਾ।
ਉਹ ਜਦੋਂ ਬਚਨ ਆਇਆ ਸ੍ਰੀ ਅਕਾਲ ਤਖਤ ਸਾਹਿਬ ਤੇ, ਉੱਥੇ ਦੀਵਾਨ ਦਰਬਾਰਾ ਸਿੰਘ ਵੀ ਆ, ਭਾਈ ਮਨੀ ਸਿੰਘ ਜੀ ਵੀ ਨੇ, ਸ਼ਹੀਦ ਬਾਬਾ ਦੀਪ ਸਿੰਘ ਵੀ ਨੇ, ਹੋਰ ਵੀ ਅਨੇਕਾਂ ਗੁਰੂ ਕੇ ਸਿੰਘ ਨੇ, ਬਾਬਾ ਤਾਰਾ ਸਿੰਘ ਵਾਂ, ਇਹ ਵੀ ਸਾਡੇ ਆ।
ਹਾਂਜੀ। ਠੀਕ।
ਤਾਂ ਉਹ ਖਾਲਸਾ ਜੀ ਉੱਥੇ ਫਿਰ ਬਕਾਇਦਾ ਮਤਾ ਪਾਸ ਹੋਇਆ ਕਿ ਇਹਨਾਂ ਨੂੰ ਕਿਰਪਾਨ ਦਾ ਅੰਮ੍ਰਿਤ ਛਕਾਉਣਾ, ਜੋ ਅੱਜ ਵੀ ਪੰਥ ਦੀ ਮਰਯਾਦਾ।
ਮਤਾ ਪਾਸ। ਅੱਛਾ।
ਜਿਹੜਾ ਮਰਦ ਨੂੰ ਅੰਮ੍ਰਿਤ ਛਕਾਇਆ ਨਾ, ਖੱਬੇ ਹੱਥ ਵਿੱਚ ਕਿਰਪਾਨ ਤੇ ਸੱਜੇ ਖੰਡਾ, ਤੇ ਚਾਰ ਪਿਆਰੇ ਸਾਈਡਾਂ ਤੇ ਬੀਰਾ ਸਦਾਈ ਬੈਠੇ।
ਤੇ ਜਿਹੜਾ ਮਾਤਾਵਾਂ ਨੂੰ ਆ, ਉਹ ਕੱਲਾ ਆਪਣੇ ਕਿਰਪਾਨ ਦਾ ਹੀ ਆ।
ਅੱਛਾ।
ਇਹ ਸ਼ਕਤੀ ਰੂਪ ਨੇ।
ਠੀਕ।
ਇਨਸਾਨ ਜਿਹੜਾ ਉਹ ਪੁਰਖ ਰੂਪ ਚ ਆ ਗਿਆ।
ਹਾਂਜੀ।
ਤੇ ਬਾਕੀ ਮਹਾਰਾਜ ਦੇ ਬਚਨ ਵੀ ਨੇ, ਇਹ ਜਿਹੜਾ ਖਾਲਸਾ ਸਾਜੇ 40 ਸੁਨਾਰੇ ਬੀਜ ਖਾਲਸਾ ਮੁਕਤੇ ਪਾਵਨ ਸਿੰਘ ਬਲੀ, ਮਾਤ ਭਗਵਤੀ, ਪਿਤਾ ਅਕਾਲ ਪੁਰਖ, ਗੋਦ ਲਿਓ ਕਿਰਪਾਲ। ਤਾਂ ਉਹਨਾਂ ਨੇ ਸਿੰਘਣੀਆਂ ਦਾ ਰੂਪ ਦਿੱਤਾ, ਇਹ ਦੀਵਾਨ ਦਰਬਾਰਾ ਸਿੰਘ ਜੀ ਨੇ।
ਅੱਛਾ।
ਇਹਦੇ ਵਿੱਚ ਨਵਾਬੀ ਚੱਲ ਕੇ ਆਈ ਹੈ ਕਪੂਰ ਸਿੰਘ ਦੇ ਕੋਲ।
ਹਾਂਜੀ।
ਜਦੋਂ ਕਪੂਰ ਸਿੰਘ ਪੱਖੇ ਦੀ ਸੇਵਾ ਕਰ ਰਿਹਾ ਹੈ, ਬਾਬਾ ਸ਼ਬੇਗ ਸਿੰਘ ਜੰਬਰ, ਇਹ ਗੋਦਵੀਂ ਸੰਧੂ ਆ।
ਹਾਂਜੀ।
ਕਈ ਵਿੱਚ ਇਹ ਵੀ ਬਾਤ ਗੱਲ ਕਹਿ ਦਈਏ, ਜਾਤਾਂ ਪਤਾ ਪਹਿਲਾਂ ਜਾਤਾਂ ਦਾ ਪਿੱਛੇ ਦੱਸਦੇ ਤਾਂ ਆ ਕਿ ਲੋਕਾਂ ਪਤਾ ਲੱਗੇ ਸਾਡੇ ਪਿਛੋਕੜ ਦਾ ਜਦੋਂ ਅੰਮ੍ਰਿਤ ਛਕਦਾ ਕੋਈ ਜਾਤ ਪਾਤ ਨਹੀਂ, ਜਿਹੜਾ ਵਰਤਦਾ ਭਾਵੇਂ ਜੱਟ ਆ, ਭਾਵੇਂ ਮਜ਼੍ਹਬੀ ਆ, ਉਹ ਸਿੱਖ ਨਹੀਂ।
ਹਾਂਜੀ, ਹਾਂਜੀ।
ਤਾਂ ਸ਼ਬੇਗ ਸਿੰਘ ਜੰਬਰ ਜਦੋਂ ਇਹ ਲੈ ਕੇ ਆਇਆ ਨਵਾਬੀ, ਤੇ ਕੋਈ ਦਰਬਾਰ ਸਾਹਿਬ ਕਹਿੰਦਾ ਭਾਈ ਇੱਥੇ ਘੇਰਾਬੰਦੀ ਵੀ ਆਈ ਸੀ। ਗੋਇੰਦਵਾਲ ਬਿਆਸਾਂ ਦਾ ਪੱਤਣ, ਅੱਜ 100-150 ਕਿਲੋਮੀਟਰ ਲੱਗ ਚਲੋ ਬੜਾ ਯਾਤਰਾ ਜਗ੍ਹਾ ਬਣ ਗਈ। ਤਾਂ ਖਾਲਸੇ ਉੱਥੇ ਫਿਰ ਮਤਲਬ ਕਿ ਨਵਾਬੀ ਜਦੋਂ ਆਈ ਹੈ ਤੇ ਪੰਜ ਪਿਆਰੇ ਸਾਹਿਬਾਨ ਬੈਠੇ ਨੇ ਮੁਖੀਏ, ਦੀਵਾਨ ਦਰਬਾਰਾ ਸਿੰਘ ਜਥੇਦਾਰ ਬੈਠੇ ਨੇ। ਜਦ ਜਥੇਦਾਰ ਅੱਗੇ ਗਈ, ਉਹਨੇ ਠੋਕਰ ਮਾਰਤੀ। ਜਦੋਂ ਦੂਜੇ ਪੰਜਾਂ ਪਿਆਰਿਆਂ ਅੱਗੇ ਉਹਨਾਂ ਠੋਕਰਾਂ ਮਾਰਤੀਆਂ। ਆਮ ਇਹਨਾਂ ਦੇ ਕਵੀਸ਼ਰਾਂ ਨੇ ਗਾਏ ਆ।
ਹਾਂਜੀ, ਹਾਂਜੀ।
ਛੰਦ ਬੰਦਾ ਖਾਲਸਾ ਜੀ ਠੋਕਰਾਂ ਮਾਰਦਾ ਨਵਾਬੀਆਂ ਨੂੰ। ਤਾਂ ਖਾਲਸਾ ਜੀ ਉਸ ਟਾਈਮ ਫਿਰ ਸ਼ਬੇਗ ਸਿੰਘ ਜੰਬਰ ਬੜਾ ਸਿਆਣਾ ਸੀ, ਉਹ ਕਹਿੰਦਾ, ਮਹਾਂਪੁਰਸ਼ੋ ਖਾਲਸਾ ਜੀ, ਤੁਸੀਂ ਨਾ ਅੰਗੀਕਾਰ ਕਰੋ, ਕਿਸੇ ਟਹਿਲੂਏ ਨੂੰ, ਕਿਸੇ ਸੇਵਾਦਾਰ ਨੂੰ ਦੇ ਦਿਓ।
ਹਾਂਜੀ।
ਉਹ ਫਿਰ ਦੀਵਾਨ ਜੀ ਸਾਹਮਣੇ ਨਿਗਾਹ ਗਈ, ਪੱਖੇ ਦੀ ਸੇਵਾ 10 ਵਧਾਈ ਕਰ ਰਿਹਾ ਕਪੂਰ ਸਿੰਘ ਭੁਝੰਗੀ, ਉਹ ਭੁਝੰਗੀ ਹੈ ਜੀ। ਤਾਂ ਉਹ ਫਿਰ ਖਿਲਤ ਜਦੋਂ ਪਹਿਲਵਾਨ ਤੋਂ ਸੱਦਿਆ ਤੇ ਕਹਿੰਦਾ ਜੀ ਮੈਂ ਤੁਰਕਾਂ ਨਵਾਬੀ ਮੈਂ ਨਹੀਂ ਲੈਣੀ ਜੀ। ਦੀਵਾਨ ਜੀ ਹੱਸ ਕੇ ਕਹਿੰਦੇ, ਕਪੂਰ ਸਿੰਘਾ, ਇਹ ਤੁਰਕਾਂ ਦੀ ਨਹੀਂ, ਇਹ ਖਾਲਸੇ ਦੀ ਨਵਾਬੀ ਓ। ਤੇ ਖਾਲਸੇ 'ਚ ਇੱਕੋ ਹੀ ਨਵਾਬ ਹੋਇਆ। ਲਿਖਾਉਣੀ ਉਹ ਮਰਜ਼ੀ ਕੋਈ ਲਿਖਾਈ ਜਾਵੇ, ਪਰ ਇੱਕੋ ਹੀ ਹੋਇਆ ਨਵਾਬ ਕਪੂਰ ਸਿੰਘ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਖਾਲਸਾ ਜੀ ਫਿਰ ਉਹ ਜਿਹੜੀ ਨਵਾਬੀ ਉੱਧਰ ਗਈ, ਬੜਾ ਖਾਲਸਾ ਵਧਿਆ, ਅੱਗੇ ਇਤਿਹਾਸ ਵਿੱਚ ਆਪਾਂ ਸਾਂਝਾ ਕਰਾਂਗੇ। ਤੇ ਦੀਵਾਨ ਦਰਬਾਰਾ ਸਿੰਘ ਜਿਹੜੇ ਨੇ, ਇਹ ਬੇਅੰਤ ਇਹਨਾਂ ਦੀਆਂ ਕਹਾਵਤਾਂ ਨੇ। ਇਹਨਾਂ ਦਾ ਅੰਗੀਠਾ ਜਿਹੜਾ ਆ ਬਾਬੇ ਦੀ ਬੇਰ ਸਿਆਲਕੋਟ।
ਠੀਕ।
ਹੁਣ ਲਹਿੰਦਾ ਪੰਜਾਬ ਆਪਾਂ ਕਹਿ ਦਿੰਦੇ ਹਾਂ।
ਠੀਕ।
ਔਰ ਅਸੀਂ ਇਹ ਨਹੀਂ ਕਹਾਂਗੇ ਉੱਧਰਲਾ ਫਲਾਣਾ, ਸਾਡਾ ਦੇਸੀ ਪੰਜਾਬ।
ਹਾਂਜੀ। ਹਾਂਜੀ।
ਕਿਉਂਕਿ ਅਸੀਂ ਜੇ ਇਹ ਹਿੰਦ ਦੀ ਰੱਖਿਆ ਕਰਨ ਵਾਸਤੇ ਖਾਲਸਾ ਸਾਜਿਆ, ਤੇ ਆਪਦਾ ਦੇਸ਼ ਵੀ ਬਚਾਉਣਾ ਹੈ।
ਹਾਂਜੀ, ਹਾਂਜੀ ਸਰ।
ਇਸ ਕਰਕੇ ਚਲੋ ਮਹਾਰਾਜ ਸੱਚੇ ਪਾਤਸ਼ਾਹ ਪੰਥ ਨਾਲ ਸਭ ਨੂੰ ਜੁੜਨ ਦਾ ਬਲ ਬਖਸ਼ੇ। ਭੁੱਲਾਂ ਚੁੱਕਾਂ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।